ਸਾਧ ਸੰਗਤ, ਸਾਉਣ ਦਾ ਮਹੀਨਾ ਚੜ੍ਹਦਾ ਹੈ, ਮੀਂਹ ਪੈਣੇ ਸ਼ੁਰੂ ਹੁੰਦੇ ਨੇ। ਚਾਰ ਜੀਵ ਐਸੇ ਨੇ ਜਿਹੜੇ ਖੁਸ਼ੀ ਪ੍ਰਾਪਤ ਕਰਦੇ ਨੇ ਤੇ ਚਾਰ ਜੀਵ ਐਸੇ ਨੇ ਜਿਹੜੇ ਸਾਉਣ ਦੇ ਮਹੀਨੇ ਦੇ ਵਿੱਚ ਅੱਤ ਦੇ ਦੁਖੀ ਹੁੰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਨਾਨਕ ਸਾਵਣ ਜੇ ਵਸੈ ਚਹੁ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਕਰ ਤਨ ਹੋਏ। ਕਿ ਸੱਪ, ਮੱਛੀਆਂ, ਹਿਰਨ ਬੜੇ ਖੁਸ਼ ਹੁੰਦੇ ਨੇ, ਕਿਉਂਕਿ ਜਦੋਂ ਮੀਂਹ ਪੈਂਦਾ ਹੈ ਕਈ ਤਰ੍ਹਾਂ ਦੇ ਜੰਤੂ ਬਾਹਰ ਆ ਜਾਂਦੇ ਨੇ ਤੇ ਸੱਪ ਨੂੰ ਖਾਣ ਨੂੰ ਮਿਲਦਾ ਹੈ, ਹਰਿਆਵਲ ਆ ਜਾਂਦੀ ਹੈ ਤੇ ਹਿਰਨ ਨੂੰ ਖਾਣ ਨੂੰ ਪਦਾਰਥ ਮਿਲਦਾ ਹੈ, ਉਹ ਵੀ ਪੂਰਤੀ ਕਰਦਾ ਹੈ। ਨਦੀਆਂ ਨਾਲਿਆਂ ਦਾ ਪਾਣੀ ਉੱਚਾ ਹੋ ਜਾਂਦਾ ਹੈ ਤੇ ਮੱਛੀਆਂ ਖੁਸ਼ ਹੁੰਦੀਆਂ ਨੇ, ਤੇ ਜਿਨ੍ਹਾਂ ਦੇ ਘਰ ਦੇ ਵਿੱਚ ਦੌਲਤ ਹੁੰਦੀ ਹੈ ਉਹਨਾਂ ਨੂੰ ਫਿਕਰ ਕੋਈ ਨਹੀਂ ਰੋਟੀ ਦਾ, ਉਹ ਅੰਦਰ ਬੈਠੇ ਖਾਈ ਜਾਂਦੇ ਨੇ। ਦੂਜਾ ਬਚਨ ਗੁਰੂ ਸਾਹਿਬ ਕਹਿੰਦੇ, ਨਾਨਕ ਸਾਵਣ ਜੇ ਵਸੇ ਚਹੁ ਵਿਛੋੜਾ ਹੋਏ। ਚਾਰ ਜੀਵ ਐਸੇ ਨੇ ਜਿਨ੍ਹਾਂ ਨੂੰ ਦੁੱਖ ਹੁੰਦਾ ਹੈ, ਉੱਥੇ ਬਲਦਾਂ ਨੂੰ ਹਲਾਂ ਦੇ ਵਿੱਚ ਜੋ ਲਿਆ ਜਾਂਦਾ ਹੈ। ਨਿਰਧਨ ਗਰੀਬ ਜਿਹਨੇ ਰੋਜ਼ ਮਜ਼ਦੂਰੀ ਕਰਕੇ ਰੋਟੀ ਖਾਣੀ ਹੈ, ਪੰਥੀ ਰਾਹ ਤੇ ਚੱਲਣ ਵਾਲਾ, ਚਾਕਰ ਜਿਹੜਾ ਕਿਸੇ ਦਾ ਨੌਕਰ ਹੈ ਉਹਨੂੰ ਨੌਕਰੀ ਤੇ ਆਉਣਾ ਹੀ ਪੈਣਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਗਾਈ ਕੁੱਤਾ ਨਿਰਧਨਾ ਪੰਥੀ ਚਾਕਰ ਹੋਏ। ਇਹ ਚਾਰ ਜੀਵ ਐਸੇ ਨੇ ਜਿਨ੍ਹਾਂ ਨੂੰ ਸਾਉਣ ਦੇ ਮਹੀਨੇ ਦੇ ਵਿੱਚ ਝੜੀ ਦੇ ਵਿੱਚ ਅੱਤ ਦਾ ਦੁੱਖ ਸਹਿਣਾ ਪੈਂਦਾ ਹੈ।